ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਟੇਸਟੀ ਬੇਸਨ ਦਾ ਪ੍ਰਸ਼ਾਦ।
ਦੇਸੀ।
ਬੇਸਨ ਦਾ ਪ੍ਰਸ਼ਾਦ ਬਣਾਉਣ ਵਾਸਤੇ ਆਪਾਂ ਇੱਕ ਕੜਛੀ ਲਈ ਹੈ ਦੇਸੀ ਘਿਓ ਦੀ। ਇਹਨੂੰ ਕੀਤਾ ਆਪਾਂ ਚੰਗੀ ਤਰ੍ਹਾਂ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਤੇ ਢਾਈ ਚਮਚੇ ਵੱਡੇ ਬੇਸਨ ਦੀ। ਬੇਸਨ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀ, ਠੀਕ ਹੈ ਜੀ। ਆਪਾਂ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ ਤੇ ਗੈਸ ਆਪਣਾ ਬਿਲਕੁਲ ਘੱਟ ਹੈ। ਬੇਸਨ ਦਾ ਪ੍ਰਸ਼ਾਦ ਬਣਾਉਣ ਵਾਸਤੇ ਆਪਾਂ ਨੂੰ ਗੈਸ ਬਿਲਕੁਲ ਘੱਟ ਰੱਖਣਾ, ਠੀਕ ਹੈ ਜੀ, ਕਿਉਂਕਿ ਬੇਸਨ ਪੱਕਣ ਤੇ ਥੋੜ੍ਹਾ ਜਿਹਾ ਟਾਈਮ ਲੈਂਦਾ ਹੈ ਤੇ ਬਿਲਕੁਲ ਵੀ ਕੱਚਾ ਨਾ ਹੋਵੇ, ਇਸ ਕਰਕੇ ਆਪਾਂ ਮੀਡੀਅਮ ਗੈਸ ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਆਪਣਾ ਘਿਓ ਤੇ ਬੇਸਨ ਦਾ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ, ਠੀਕ ਹੈ ਜੀ। ਜਦੋਂ ਵੀ ਤੁਸੀਂ ਬੇਸਨ ਦਾ ਪ੍ਰਸ਼ਾਦ ਬਣਾਓ, ਹਮੇਸ਼ਾ ਘਿਓ ਥੋੜ੍ਹਾ ਜ਼ਿਆਦਾ ਹੀ ਰੱਖਿਓ, ਤਾਂ ਹੀ ਆਪਣਾ ਪ੍ਰਸ਼ਾਦ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ।
ਇਹਨੇ ਮੇਰੀ ਪਤਾ ਕਿੰਨੀ ਵੀਡੀਓ ਕੱਟਣ ਵਾਲੀ ਪਈ ਹੈ ਗੈਲਰੀ 'ਚ।
ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪਤਲਾ ਪਤਲਾ ਆਪਣਾ ਬੇਸਨ ਘਿਓ ਦੇ ਵਿੱਚ ਭੁੱਜਿਆ ਫਿਰਦਾ, ਠੀਕ ਹੈ ਜੀ।
ਤੁਸੀਂ ਤਾਂ ਅੰਦਰ ਸੀ ਉਸ ਟਾਈਮ ਤੇ ਜੋ ਮੈਂ ਦੇਖਿਆ, ਤੁਸੀਂ ਕਿਸੇ ਨੇ ਨਹੀਂ ਦੇਖਿਆ।
ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ ਤੇ ਹੁਣ ਮੀਡੀਅਮ ਗੈਸ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਤਾਂ ਕਿ ਬਹੁਤ ਵਧੀਆ
ਵੰਸ਼ ਨੇ ਦੇਖਿਆ ਹੋਣਾ, ਇਹਨੇ ਗੱਡੀ ਚਲਾਈ ਹੈ ਨਾ, ਕਹਿੰਦਾ ਸੀ ਨਾ ਗੱਡੀ
ਮੈਂ ਦੇਖ ਲਿਆ,
ਪੱਕ ਕੇ ਤਿਆਰ ਹੋ ਜਾਏ ਤੇ ਬੇਸਨ ਆਪਣਾ ਬਿਲਕੁਲ
ਬੈਕ ਜਾਂਦੀ ਸੀ।
ਦੇਖ ਲਿਆ ਸੀ ਮੈਂ, ਉਹੀ ਤਾਂ ਮੈਨੂੰ ਸ਼ੱਕ ਹੀ ਲੱਗਦਾ।
ਵੀ ਕੱਚਾ ਨਾ ਹੋਵੇ, ਠੀਕ ਹੈ ਜੀ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਮੀਡੀਅਮ ਗੈਸ ਕਰਕੇ ਚੌਥਾ ਹਿੱਸਾ ਅਜਵਾਇਣ ਦਾ, ਕਿਉਂਕਿ ਇਸ ਪ੍ਰਸ਼ਾਦ ਦੇ ਫਾਇਦੇ ਵੀ ਬਹੁਤ ਜ਼ਿਆਦਾ ਨੇ।
ਕਹਿੰਦਾ ਸੀ ਨਾ ਕੁਝ ਹੋਇਆ ਸੀ ਮੁੜਨ ਵਾਲੀ, ਤਾਂ ਹੀ ਮੈਨੂੰ ਲੱਗਦਾ ਸੀ, ਮੈਂ ਕਿਹਾ ਤਾਂ ਗੱਡੀ ਠੋਕੀ ਜਾਂ ਉਹ ਹੋ ਗਿਆ, ਬੁਲਟ ਗਿਆ।
ਜੇ ਤੁਸੀਂ ਖੰਘ ਜ਼ੁਕਾਮ ਆ ਤੁਹਾਨੂੰ ਗਰਮੀਆਂ ਦੇ ਟਾਈਮ ਹੁੰਦਾ, ਰਾਤ ਨੂੰ ਤੁਸੀਂ ਰੋਟੀ ਤੋਂ ਬਾਅਦ ਇਹਨੂੰ ਇੱਕ ਘੰਟੇ ਬਾਅਦ ਖਾ ਕੇ ਪੈ ਜਾਓ, ਤੁਸੀਂ ਸੁਬਾਹ ਨੂੰ
ਕਿ ਜੇ ਬੁਲਟ ਸਾਰਾ ਵੀ ਦੇਖਿਆ ਨਾ, ਲਾਈਟਾਂ ਟੁੱਟ ਜਾਣੀਆਂ ਸੀ ਸਾਈਡਾਂ ਤੋਂ।
ਸਾਰਾ ਕੁਛ ਹੀ ਹੋ ਜਾਣਾ ਸੀ, ਬਹੁਤ ਜ਼ਿਆਦਾ ਕੁਛ।
ਆਪ ਹੀ ਮਹਿਸੂਸ ਕਰੋਗੇ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੂਗਾ ਇਸ ਚੀਜ਼ ਦਾ।
ਉਸੇ ਚੱਕਰਾਂ 'ਚ ਤਾਂ ਮੈਂ ਅੰਦਰ ਗੰਦ ਪਵਾ ਲਿਆ, ਨਹੀਂ ਤਾਂ ਮੈਂ ਆਪ ਹੀ ਕਰ ਲੈਣਾ ਸੀ।
ਇਹਨੂੰ ਤੁਸੀਂ ਲਗਾਤਾਰ ਹਫ਼ਤੇ ਦੇ ਵਿੱਚ ਤਿੰਨ ਚਾਰ ਵਾਰੀ ਖਾ ਸਕਦੇ ਹੋ।
ਇੱਥੇ ਫਿਰਦੀ।
ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ, ਨੁਕਸਾਨ ਕੋਈ ਨਹੀਂ ਹੁੰਦਾ ਇਹਦਾ, ਠੀਕ ਹੈ ਜੀ।
ਮੈਂ ਫਿਰ ਹਾਏ ਬੂ ਮਸੰਤ ਰਹੀ ਮੈਂ ਵੀ।
ਦੇਖ ਸਕਦੇ ਹੋ ਤੁਸੀਂ ਬੇਸਨ ਆਪਣਾ ਘਿਓ ਛੱਡ ਰਿਹਾ ਹੈ।
ਮੈਂ ਖਜੂਰ ਤੋਂ ਜ਼ਿਆਦਾ ਪਾ ਦਿੰਦੀ ਆ ਨਾ, ਫਿਰ ਉਹ ਸਵਾਦ ਜਿਹਾ ਨਹੀਂ ਬਣਦਾ।
ਇਸ ਤਰੀਕੇ ਦੇ ਨਾਲ ਹਲਕਾ ਹਲਕਾ ਆਪਾਂ ਇਹਨੂੰ ਹਜੇ ਵੀ ਕਾਫੀ ਟਾਈਮ ਪਕਾਵਾਂਗੇ ਤਾਂ ਕਿ ਬਿਲਕੁਲ ਬਹੁਤ ਵਧੀਆ ਬੇਸਨ ਪੱਕ ਕੇ ਆਪਣਾ ਤਿਆਰ ਹੋ ਜੇ, ਕਿਉਂਕਿ ਕੋਈ ਵੀ ਆਪਾਂ ਚੀਜ਼ ਬਣਾਉਂਦੇ ਹਾਂ ਨਾ ਜੀ, ਚੀਜ਼ ਵਧੀਆ ਬਣ ਕੇ ਤਿਆਰ ਹੋਵੇ ਫੇਰ ਹੀ ਖਾਣ 'ਚ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਆਪਾਂ ਇਹਨੂੰ ਨਾਲ ਦੀ ਨਾਲ ਪਕਾਉਂਦੇ ਰਵਾਂਗੇ ਤੇ ਆਪਣਾ ਬਹੁਤ ਵਧੀਆ ਬੇਸਨ ਪੱਕ ਕੇ ਤਿਆਰ ਹੋ ਰਿਹਾ ਹੈ,
ਪਹਿਲੇ ਵਾਲਾ ਪ੍ਰਸ਼ਾਦ ਤਾਂ ਨਹੀਂ ਆਉਂਦਾ ਵਿੱਚ।
ਉਹ ਵੀ ਤੁਸੀਂ ਮੈਨੂੰ ਐਂ ਕਹਿ
ਕਿਉਂਕਿ ਜਿੰਨੀ ਚੀਜ਼
ਟੈਟ
ਕੇ ਬਣਵਾਈ ਸੀ।
ਦੇਖਣ ਨੂੰ ਵਧੀਆ ਲੱਗੂਗੀ ਨਾ ਜੀ, ਖਾਣ ਨੂੰ ਵੀ ਉਨੀ ਹੀ ਜ਼ਿਆਦਾ ਵਧੀਆ ਲੱਗੂਗੀ।
ਆ ਜਾਂਦੀ ਹੈ ਨਾ ਕਿਤੇ।
ਕਿਉਂਕਿ ਕਈ ਵਾਰ ਬੰਦੇ ਦੀ ਸਿਹਤ ਠੀਕ ਨਹੀਂ ਹੁੰਦੀ ਤੇ ਸਾਹਮਣੇ ਚੀਜ਼ ਪਈ ਵੀ ਵਧੀਆ ਨਾ ਬਣੀ ਹੋਵੇ ਤਾਂ ਉਹ ਇੱਕ ਤਾਂ ਪਹਿਲਾਂ ਹੀ ਨਹੀਂ ਜੀਅ ਕਰਦਾ, ਤੇ ਜਦੋਂ ਆਪਾਂ ਇਹੋ ਜਿਹੀ ਚੀਜ਼ ਬਣਾ ਕੇ ਬੱਚੇ ਨੂੰ ਦੇਵਾਂਗੇ ਤਾਂ ਉਹ ਬਹੁਤ ਖੁਸ਼ ਹੋ ਕੇ ਖਾਣਗੇ।
ਹਜੇ ਨਾ ਥੋੜਾ ਜਿਹਾ ਕੱਚਾ, ਥੋੜਾ ਹੋਰ ਪਕਾਉਣਾ।
ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬੇਸਨ ਪੱਕ ਕੇ ਆਪਣਾ ਤਿਆਰ ਹੋ ਚੁੱਕਿਆ ਹੈ। ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ। ਤੇ ਹੁਣ ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਢਾਈ ਚਮਚੇ ਖੰਡ ਦੇ, ਠੀਕ ਹੈ ਜੀ।
ਮੈਨੂੰ ਮੈਸੇਜ ਆਇਆ ਵੀ ਸੀਗਾ ਥੰਡਰਸਟਾਰਮ ਦਾ, ਤੁਹਾਨੂੰ ਦੱਸਿਆ ਸੀ ਨਾ ਕੱਲ੍ਹ।
ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਆਪਾਂ ਥੋੜ੍ਹਾ ਜਿਹਾ ਢਾਈ ਚਮਚੇ ਤੋਂ ਵੀ, ਮਤਲਬ ਤੁਸੀਂ ਟੋਟਲ ਤਿੰਨ ਚਮਚੇ ਖੰਡ ਦੇ ਐਡ ਕਰ ਦਿਓ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਇਹ ਪ੍ਰਸ਼ਾਦ ਬਣ ਕੇ ਤਿਆਰ ਹੋਊਗਾ। ਤੇ ਟੋਟਲ ਆਪਣੇ ਕੋਲ ਇੱਕ ਗਲਾਸ ਪਾਣੀ ਦਾ। ਪਹਿਲਾਂ ਆਪਾਂ ਇੱਕ ਗਲਾਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਇੱਕ ਗਲਾਸ ਤੋਂ ਥੋੜ੍ਹਾ ਜਿਹਾ ਪਾਣੀ ਆਪਾਂ ਇਹਨੂੰ ਰੱਖਾਂਗੇ, ਠੀਕ ਹੈ ਜੀ। ਤੇ ਮੀਡੀਅਮ ਗੈਸ ਤੇ ਆਪਾਂ ਇਹਨੂੰ ਹਲਕਾ ਹਲਕਾ ਪਕਾਵਾਂਗੇ, ਇੱਕੋ ਦਮ ਤੁਸੀਂ ਗੈਸ ਨੂੰ ਤੇਜ਼ ਨਾ ਕਰਿਓ। ਲਓ ਜੀ, ਇਸ ਤਰੀਕੇ ਨਾਲ ਆਪਾਂ ਨੂੰ ਨਾਲ ਦੀ ਨਾਲ ਪਤਾ ਵੀ ਲੱਗਦਾ ਰਹੂਗਾ ਕਿ ਪਾਣੀ ਦੀ ਆਪਾਂ ਨੂੰ ਕਿੰਨੀ ਕੁ ਲੋੜ ਹੈ। ਠੀਕ ਹੈ ਜੀ।
ਕਰ ਲਓ, ਕਰ ਲਓ, ਕੁਛ ਨਹੀਂ ਵਿੱਚ ਆਉਣਾ।
ਲਓ ਜੀ, ਫਟਾਫਟ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਮੀਡੀਅਮ ਗੈਸ ਤੇ।
ਕੈਮਰਾ ਉਧਰਲੀ ਸਾਈਡ ਨੂੰ
ਬਹੁਤ ਹੀ ਵਧੀਆ ਤੇ ਟੇਸਟੀ ਤੇ ਬਹੁਤ ਹੀ ਮਜ਼ੇਦਾਰ ਇਹ ਪ੍ਰਸ਼ਾਦ ਬਣ ਕੇ ਤਿਆਰ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਕੜਾਹੀ ਦੇ ਨਾਲ ਬਿਲਕੁਲ ਵੀ ਨਹੀਂ ਲੱਗ ਰਿਹਾ। ਦੇਖੋ ਜੀ, ਇਹੀ ਸਹੀ ਨਿਸ਼ਾਨੀ ਹੁੰਦੀ ਹੈ ਆਪਣੇ ਪ੍ਰਸ਼ਾਦ ਦੀ ਕਿ ਪ੍ਰਸ਼ਾਦ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਦੇਖੋ ਜੀ, ਜਦੋਂ ਆਪਾਂ ਇਹਨੂੰ ਪਲਟਦੇ ਹਾਂ, ਇੱਕੋ ਦਮ ਇਕੱਠਾ ਹੋ ਜਾਂਦਾ ਹੈਗਾ ਤੇ ਬਹੁਤ ਹੀ ਵਧੀਆ ਇਹ ਪ੍ਰਸ਼ਾਦ ਬਿਲਕੁਲ ਸਹੀ ਪ੍ਰਸ਼ਾਦ ਬਣ ਕੇ ਤਿਆਰ ਹੋਇਆ।
ਗੱਡੀ ਤੇ ਤਾਂ ਕੁਛ ਨਹੀਂ ਸੀ, ਪਹਿਲਾਂ ਗੱਡੀ ਤੇ ਮਿੱਟੀ ਪਈ ਫਿਰ ਪਾਣੀ।
ਇਸ ਤਰੀਕੇ ਨਾਲ ਤੁਸੀਂ ਮੇਜ਼ਰਮੈਂਟ ਦੇ ਹਿਸਾਬ ਨਾਲ ਇਹਨੂੰ ਜ਼ਰੂਰ ਬਣਾਇਓ। ਦੇਖੋ ਜੀ, ਆਪਾਂ ਇੱਕ ਗਲਾਸ 'ਚ ਵੀ ਥੋੜ੍ਹਾ ਜਿਹਾ ਪਾਣੀ ਦੀ ਬਚਤ ਕਰ ਲਈ ਆ ਤੇ ਥੋੜ੍ਹੇ ਦੋ ਕੁ ਬੂੰਦਾਂ ਆਪਾਂ ਪ੍ਰਸ਼ਾਦ ਦੇ ਉੱਪਰ ਜ਼ਰੂਰ ਪਾਵਾਂਗੇ ਪਾਣੀ ਦੀਆਂ। ਇਸ ਤਰ੍ਹਾਂ ਪ੍ਰਸ਼ਾਦ ਦਾ ਇੱਕ ਤਾਂ ਦਾਣੇਦਾਰ ਬਣ ਜਾਂਦਾ ਤੇ ਬਹੁਤ ਹੀ ਜ਼ਿਆਦਾ ਟੇਸਟ ਇਹਦਾ ਹੋਰ ਵੀ ਵੱਧ ਕੇ ਆਉਂਦਾ। ਇਹ ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਪ੍ਰਸ਼ਾਦ ਬਣਾ ਕੇ ਤੁਹਾਨੂੰ ਤਿਆਰ ਕਰਾਂ। ਜਿੰਨਾ ਇਹ ਦੇਖਣ ਨੂੰ ਸਿੰਪਲ ਲੱਗਦਾ, ਉਨਾ ਹੀ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਤੇ ਫਾਇਦੇ ਵੀ ਇਹਦੇ ਬਹੁਤ ਜ਼ਿਆਦਾ ਨੇ।
ਇਹ ਦੇਖੋ ਜੀ, ਇਹ ਦੇਖੋ, ਐਂ ਕਰਕੇ, ਇਹ ਦੇਖੋ, ਇਹ ਦੇਖੋ, ਭੱਜਿਆ ਫਿਰਦਾ ਨਾ, ਐਂ ਕਰਕੇ ਦੇਖੋ ਲੈ।
ਲਓ ਜੀ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਤਾ ਹੈ। ਦੇਖੋ, ਕੜਾਹੀ ਦੇ ਨਾਲ ਬਿਲਕੁਲ ਵੀ ਨਹੀਂ ਲੱਗਿਆ ਹੋਇਆ ਤੇ ਕੜਾਹੀ ਦੇ ਵਿੱਚ ਆਪਣਾ ਪ੍ਰਸ਼ਾਦ ਬਿਲਕੁਲ ਭੱਜਿਆ ਫਿਰਦਾ। ਇਹੀ ਸਹੀ ਪ੍ਰਸ਼ਾਦ ਬਣ ਕੇ ਇਸ ਤਰੀਕੇ ਨਾਲ ਤਿਆਰ ਹੁੰਦਾ, ਕਿਉਂਕਿ ਜਦੋਂ ਵੀ ਤੁਸੀਂ ਪ੍ਰਸ਼ਾਦ ਬਣਾਓ, ਘਿਓ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਰੱਖਿਓ।
ਹੁਣ ਆ ਗਏ ਨਾ ਪਹਿਲਾਂ ਨਹੀਂ ਵੀ ਨਹੀਂ ਆਈ।
ਇਸੇ ਬਸ ਇਹੀ ਇੱਕ ਵਜ੍ਹਾ ਹੁੰਦੀ ਹੈ ਜਿਹਦੇ ਕਰਕੇ ਆਪਣਾ ਪ੍ਰਸ਼ਾਦ ਕਈ ਵਾਰੀ ਖਰਾਬ ਹੋ ਜਾਂਦਾ।
ਐਵੇਂ
ਆਪਾਂ ਘਿਓ ਦੀ ਮਾਤਰਾ ਥੋੜ੍ਹੀ ਜਿਹੀ ਘੱਟ ਰੱਖ ਦਿੰਦੇ ਹਾਂ।
ਹਟਣਾ ਨਹੀਂ ਚਾਹੀਦਾ ਬਾਬਾ ਦੱਸਦਾ ਤੈਨੂੰ ਹੁਣ ਤੈਨੂੰ ਤਾਂ ਨਾ।
ਲਓ ਜੀ, ਬਹੁਤ ਵਧੀਆ ਪ੍ਰਸ਼ਾਦ ਬਣ ਕੇ ਆਪਣਾ ਤਿਆਰ ਹੋਇਆ
ਸੁਬਹ ਗਾਰਾ ਹੀ ਗਾਰਾ ਹੋਏ ਹੋਏ, ਅੱਧੀ ਅੱਧੀ ਗਲੀਆਂ ਭਰੀਆਂ ਹੁਣ।
ਦਿਖਾ ਦੇ ਖੋਲ ਕੇ।
ਤੇ ਬਹੁਤ ਹੀ ਆਪਣੇ ਖਾਣ ਦੇ ਵਿੱਚ ਵੀ ਟੇਸਟੀ ਹੈ। ਲਓ ਜੀ, ਪ੍ਰਸ਼ਾਦ ਬਣ ਕੇ ਆਪਣਾ ਬਿਲਕੁਲ ਰੈਡੀ ਹੋ ਚੁੱਕਾ ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ।
ਮੈਂ ਤਾਂ ਪਹਿਲਾਂ ਹੀ ਕੈਮਰਾ ਖੋਲ ਦਿੱਤਾ।
ਤੇ ਬਹੁਤ ਵਧੀਆ ਚੀਜ਼ ਬਣਾ ਕੇ ਆਪਾਂ ਤੁਹਾਨੂੰ ਅੱਜ ਦਿਖਾਈ ਹੈ। ਤੁਸੀਂ ਇਹਦੇ ਜ਼ਰੂਰ ਫਾਇਦੇ ਲਿਓ, ਬੱਚਿਆਂ ਨੂੰ ਖਵਾਇਓ, ਬੱਚੇ ਵੀ ਤੁਹਾਡੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਣਗੇ। ਤੇ ਹੁਣ ਗੈਸ ਨੂੰ ਕਰ ਦਿੱਤਾ ਹੈ ਆਪਾਂ ਬੰਦ।
ਇੱਕ ਸੈਕਿੰਡ ਪਲੀਜ਼। ਚੱਕੋ ਨਾ।
ਲਓ ਜੀ, ਬਹੁਤ ਹੀ ਵਧੀਆ ਤੇ ਟੇਸਟੀ ਟੇਸਟੀ ਆਪਾਂ ਬਣਾ ਕੇ ਪ੍ਰਸ਼ਾਦ ਤਿਆਰ ਕੀਤਾ।
ਲਓ ਜੀ, ਆਪਾਂ ਤੁਹਾਨੂੰ ਦਿਖਾਇਆ, ਦੇਖੋ ਕਿੰਨਾ ਵਧੀਆ ਪ੍ਰਸ਼ਾਦ ਬਣ ਕੇ ਤਿਆਰ ਹੋਇਆ। ਆਪਾਂ ਤੁਹਾਨੂੰ ਨੇੜੇ ਹੋ ਕੇ ਵੀ ਦਿਖਾ ਦਿੰਨੇ ਆ। ਬਿਲਕੁਲ ਘਿਓ ਛੱਡ ਚੁੱਕਿਆ ਪ੍ਰਸ਼ਾਦ ਆਪਣਾ ਸਾਈਡਾਂ ਤੋਂ ਤੇ ਬਹੁਤ ਵਧੀਆ ਪ੍ਰਸ਼ਾਦ ਇਹ ਬਣ ਕੇ ਤਿਆਰ ਹੋਇਆ।
ਦੇਖੋ ਕਿੰਨਾ ਵਧੀਆ ਸਾਰੇ ਪਾਸੇ ਚ ਘਿਓ ਆ। ਆ ਤੁਸੀਂ ਦਿਖਾਓ
ਮੇਜ਼ਰਮੈਂਟ ਦੇ ਹਿਸਾਬ ਨਾਲ ਬਿਲਕੁਲ ਸਹੀ ਨਾਪ ਆਪਾਂ ਤੁਹਾਨੂੰ ਦੱਸਤਾ ਹੈ ਕਿ ਜਦੋਂ ਵੀ ਪ੍ਰਸ਼ਾਦ ਬਣਾਉਣਾ, ਘਿਓ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਿਓ।
ਜੀ, ਦੇਖੋ ਤੁਸੀਂ ਸਾਰੇ ਪਾਸੇ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਇਹ ਪ੍ਰਸ਼ਾਦ ਬਣ ਕੇ ਤਿਆਰ ਹੋਇਆ।
ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਪਲੀਜ਼ ਤੁਸੀਂ
ਬਹੁਤ ਹੀ ਵਧੀਆ ਕੜਾਹ ਇਸ ਤਰੀਕੇ
ਬੇਸਨ ਦਾ ਹਲਵਾ ਨਹੀਂ ਹੁੰਦਾ।
ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੀ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੋਈਏ ਤੇ ਸਾਨੂੰ ਵੀ ਬਹੁਤ ਖੁਸ਼ੀ ਹੋਵੇ ਕਿ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਤੇ ਅੱਗੇ ਤੋਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਲਈ ਅਸੀਂ ਲੈ ਕੇ ਹਾਜ਼ਰ ਹੋਈਏ।
ਹਾਂਜੀ, ਜੋ ਵੀ ਆ ਦੇਖਦੇ ਲਓ ਜੀ, ਆਹ ਦੇਖ ਸਕਦੇ ਕਿੰਨਾ ਵਧੀਆ ਉਹਨੇ ਘਿਓ ਛੱਡਿਆ ਹੋਇਆ। ਇਸ ਤਰੀਕੇ ਦਾ ਆਪਣਾ ਬੇਸਨ ਦਾ ਕੜਾਹ ਬਣਾਓ, ਖਵਾਓ ਬੱਚਿਆਂ ਨੂੰ, ਖੰਘ ਜ਼ੁਕਾਮ ਤੋਂ ਰਾਹਤ ਪਾਓ। ਵੀਡੀਓ ਨੂੰ like, share, comment, channel subscribe.
okay ਜੀ, thank you, bye.
Okay ਜੀ, thank you. ਉਹਨੂੰ ਕੋਲੇ ਹੋ ਕੇ ਜਮਾਂ ਘਿਓ ਦਿਖਾ।